ਆਯੁਸ਼ਮਾਨ ਖੁਰਾਨਾ ਦੀ Dream Gril ਦੋ ਤੇ Gadar ਦੋ ਦੇ ਵਿੱਚ ਪੰਜਾਬੀ ਫਿਲਮ ਮਸਤਾਨੇ ਨੇ ਛੱਡੀ ਆਪਣੀ ਛਾਪ। ਬੀਤੇ ਦਿਨ ਵੱਡੇ ਪਰਦੇ ਤੇ ਆਯੁਸ਼ਮਾਨ ਖੁਰਾਨਾ ਦੀ Dream Girl two film release ਹੋਈ। ਪਹਿਲੇ ਵੀਕਐਂਡ ਫਿਲਮ ਨੇ ਠੀਕ-ਠਾਕ ਕਮਾਈ ਕੀਤੀ। ਉਸ ਤੋਂ ਪਹਿਲਾਂ ਫਿਲਮ ਆਈ ਸੀ ਗਦਰ, ਜੋ ਕਿ ਬਹੁਤ ਚੰਗੀ ਕਮਾਈ ਕਰ ਰਹੀ ਸੀ। ਇਹਨਾਂ ਦੋਨਾਂ ਫਿਲਮਾਂ ਦੇ ਵਿੱਚ ਇੱਕ ਪੰਜਾਬੀ ਫਿਲਮ ਰਿਲੀਜ਼ ਹੋਈ ਜਿਸ ਨੇ ਚੰਗੀ ਛਾਪ ਛੱਡੀ ਹੈ ਤੇ ਨਾਮ ਹੈ ਮਸਤਾਨੇ। ਜੀ ਹਾਂ, ਪੰਜਾਬੀ ਫਿਲਮ ਮਸਤਾਨੇ ਜਦੋਂ ਤੋਂ ਰਿਲੀਜ਼ ਹੋਈ ਹੈ, ਉਦੋਂ ਤੋਂ ਉਸੇ ਦੇ ਚਰਚੇ ਹੋ ਰਹੇ ਹੈ। ਤਰਸੇਮ ਜੱਸੜ, ਗੁਰਪ੍ਰੀਤ ਘੁੱਗੀ ਤੇ ਸਿੰਮੀ ਚਾਹਲ ਦੀ ਇਹ ਫਿਲਮ ਚੰਗੀ ਕਮਾਈ ਕਰ ਰਹੀ ਹੈ ਤੇ ਬਾਕਸ ਆਫਿਸ ਤੇ ਆਪਣੀ ਇੱਕ ਵੱਖਰੀ ਛਾਪ ਛੱਡ ਰਹੀ ਹੈ। ਪਹਿਲਾ ਵੀਕਐਂਡ ਖਤਮ ਹੁੰਦੇ ਹੁੰਦੇ ਮੂਵੀ ਨੇ ਗਿਆਰਾਂ ਕਰੋੜ ਦਾ ਬਿਜ਼ਨਸ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਫਿਲਮ ਪਹਿਲੇ ਦਿਨ ਦੋ ਪੁਆਇੰਟ ਚਾਰ ਕਰੋੜ ਦਾ ਬਿਜ਼ਨਸ ਕੀਤਾ, ਦੂਜੇ ਦਿਨ ਫਿਲਮ ਨੇ ਤਿੰਨ ਕਰੋੜ ਦਾ ਬਿਜ਼ਨਸ ਕੀਤਾ, ਤੀਸਰੇ ਦਿਨ ਇਸ ਫਿਲਮ ਨੇ ਤਿੰਨ ਪੁਆਇੰਟ ਅੱਠ ਕਰੋੜ ਦਾ ਬਿਜ਼ਨਸ ਕੀਤਾ। ਇੰਡੀਅਨ ਫਿਲਮ 'ਚ ਗ੍ਰੋਸ ਕਲੈਕਸ਼ਨ ਗਿਆਰਾਂ ਕਰੋੜ ਹੋ ਚੁੱਕਿਆ ਹੈ ਤੇ ਇਸ ਫਿਲਮ ਨੇ ਇੰਡੀਆ ਤੋਂ ਬਾਹਰ ਵੀ ਚੰਗੇ ਪੈਸੇ ਕਮਾਏ ਹੈ। ਨਾਰਥ ਅਮਰੀਕਾ 'ਚ ਇਸ ਫਿਲਮ ਨੇ ਪੰਜ ਕਰੋੜ ਦਾ ਬਿਜ਼ਨਸ ਕੀਤਾ ਹੈ, ਆਸਟ੍ਰੇਲੀਆ ਦੇ ਵਿੱਚ ਚਾਰ ਕਰੋੜ ਤਿੰਨ ਲੱਖ ਦਾ, ਨਿਊਜ਼ੀਲੈਂਡ ਦੇ ਵਿੱਚ ਇੱਕ ਕਰੋੜ ਇੱਕ ਲੱਖ ਦਾ, ਯੂਕੇ ਦੇ ਵਿੱਚ ਅਠਾਨਵੇਂ ਲੱਖ ਦਾ। ਯੂਰਪ ਦੇ ਵਿੱਚ ਇਸ ਫਿਲਮ ਨੇ ਕੁੱਲ ਇੱਕ ਕਰੋੜ ਇੱਕ ਲੱਖ ਰੁਪਏ ਕਮਾਏ ਤੇ ਰੈਸਟ ਆਫ the world ਇਸ ਫਿਲਮ ਨੇ ਹੁਣ ਤੱਕ ਸੱਠ ਕਰੋੜ ਦੀ ਕਮਾਈ ਕਰ ਲਈ ਹੈ। ਤੇ ਇਹ ਫਿਲਮ ਸਭ ਤੋਂ ਵੱਧ ਦੇਖੀ ਜਾਣ ਵਾਲੀ ਪੰਜਾਬੀ ਫਿਲਮ ਬਣ ਰਹੀ ਹੈ, ਜੋ ਸਿੱਖਾਂ ਦੇ ਇਤਿਹਾਸ ਤੇ ਬੇਸਡ ਹੈ। ਇਸ ਫਿਲਮ ਨੂੰ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਇੰਨਾ ਹੀ ਨਹੀਂ, ਇਸ ਫਿਲਮ ਨੂੰ ਪੂਰੀ ਦੁਨੀਆ ਦੇ ਵਿੱਚ ਤੇ ਇੰਟਰਨੈਸ਼ਨਲੀ ਬਹੁਤ ਸਾਰੇ ਲੋਕਾਂ ਵੱਲੋਂ ਸਪੋਰਟ ਮਿਲ ਰਿਹਾ ਹੈ। ਵਿਦੇਸ਼ਾਂ ਦੇ ਵਿੱਚ ਇਸ ਫਿਲਮ ਨੂੰ ਭਰਵਾਂ ਹੁੰਗਾਰਾ ਮਿਲਿਆ। ਗੁਰਪ੍ਰੀਤ ਘੁੱਗੀ, ਸਿੰਮੀ ਚਾਹਲ ਤੇ ਤਰਸੇਮ ਜੱਸੜ ਦੀ ਅਦਾਕਾਰੀ ਨੂੰ ਬਹੁਤ ਪਸੰਦ ਕੀਤਾ ਗਿਆ ਤੇ ਹੋਰ ਵੀ ਬਹੁਤ ਸਾਰੇ ਐਸੇ ਫਿਲਮ ਦੇ ਅੰਦਰ ਕਿਰਦਾਰ ਹੈ ਜਿਸ ਦੀ ਅਦਾਕਾਰੀ ਫੈਨਸ ਨੂੰ ਬੇਹੱਦ ਪਸੰਦ ਆਈ। ਤੁਹਾਡੀ ਇਸ ਰਿਪੋਰਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਆਯੁਸ਼ਮਾਨ ਖੁਰਾਨਾ ਦੀ Dream Girl ਦੋ ਤੇ Gadar ਦੋ ਦੇ ਵਿੱਚ ਪੰਜਾਬੀ ਫਿਲਮ ਮਸਤਾਨੇ ਨੇ ਛੱਡੀ ਆਪਣੀ ਛਾਪ। ਬੀਤੇ ਦਿਨ ਵੱਡੇ ਪਰਦੇ ਤੇ ਆਯੁਸ਼ਮਾਨ ਖੁਰਾਨਾ ਦੀ Dream Girl two film release ਹੋਈ। ਪਹਿਲੇ ਵੀਕਐਂਡ ਫਿਲਮ ਨੇ ਠੀਕ-ਠਾਕ ਕਮਾਈ ਕੀਤੀ। ਉਸ ਤੋਂ ਪਹਿਲਾਂ ਫਿਲਮ ਆਈ ਸੀ ਗਦਰ, ਜੋ ਕਿ ਬਹੁਤ ਚੰਗੀ ਕਮਾਈ ਕਰ ਰਹੀ ਸੀ। ਇਹਨਾਂ ਦੋਨਾਂ ਫਿਲਮਾਂ ਦੇ ਵਿੱਚ ਇੱਕ ਪੰਜਾਬੀ ਫਿਲਮ ਰਿਲੀਜ਼ ਹੋਈ ਜਿਸ ਨੇ ਚੰਗੀ ਛਾਪ ਛੱਡੀ ਹੈ ਤੇ ਨਾਮ ਹੈ ਮਸਤਾਨੇ। ਜੀ ਹਾਂ, ਪੰਜਾਬੀ ਫਿਲਮ ਮਸਤਾਨੇ ਜਦੋਂ ਤੋਂ ਰਿਲੀਜ਼ ਹੋਈ ਹੈ, ਉਦੋਂ ਤੋਂ ਉਸੇ ਦੇ ਚਰਚੇ ਹੋ ਰਹੇ ਹੈ। ਤਰਸੇਮ ਜੱਸੜ, ਗੁਰਪ੍ਰੀਤ ਘੁੱਗੀ ਤੇ ਸਿੰਮੀ ਚਾਹਲ ਦੀ ਇਹ ਫਿਲਮ ਚੰਗੀ ਕਮਾਈ ਕਰ ਰਹੀ ਹੈ ਤੇ ਬਾਕਸ ਆਫਿਸ ਤੇ ਆਪਣੀ ਇੱਕ ਵੱਖਰੀ ਛਾਪ ਛੱਡ ਰਹੀ ਹੈ। ਪਹਿਲਾ ਵੀਕਐਂਡ ਖਤਮ ਹੁੰਦੇ ਹੁੰਦੇ ਮੂਵੀ ਨੇ ਗਿਆਰਾਂ ਕਰੋੜ ਦਾ ਬਿਜ਼ਨਸ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਫਿਲਮ ਪਹਿਲੇ ਦਿਨ ਦੋ ਪੁਆਇੰਟ ਚਾਰ ਕਰੋੜ ਦਾ ਬਿਜ਼ਨਸ ਕੀਤਾ, ਦੂਜੇ ਦਿਨ ਫਿਲਮ ਨੇ ਤਿੰਨ ਕਰੋੜ ਦਾ ਬਿਜ਼ਨਸ ਕੀਤਾ, ਤੀਸਰੇ ਦਿਨ ਇਸ ਫਿਲਮ ਨੇ ਤਿੰਨ ਪੁਆਇੰਟ ਅੱਠ ਕਰੋੜ ਦਾ ਬਿਜ਼ਨਸ ਕੀਤਾ। ਇੰਡੀਅਨ ਫਿਲਮ 'ਚ ਗ੍ਰੋਸ ਕਲੈਕਸ਼ਨ ਗਿਆਰਾਂ ਕਰੋੜ ਹੋ ਚੁੱਕਿਆ ਹੈ ਤੇ ਇਸ ਫਿਲਮ ਨੇ ਇੰਡੀਆ ਤੋਂ ਬਾਹਰ ਵੀ ਚੰਗੇ ਪੈਸੇ ਕਮਾਏ ਹੈ। ਨਾਰਥ ਅਮਰੀਕਾ 'ਚ ਇਸ ਫਿਲਮ ਨੇ ਪੰਜ ਕਰੋੜ ਦਾ ਬਿਜ਼ਨਸ ਕੀਤਾ ਹੈ, ਆਸਟ੍ਰੇਲੀਆ ਦੇ ਵਿੱਚ ਚਾਰ ਕਰੋੜ ਤਿੰਨ ਲੱਖ ਦਾ, ਨਿਊਜ਼ੀਲੈਂਡ ਦੇ ਵਿੱਚ ਇੱਕ ਕਰੋੜ ਇੱਕ ਲੱਖ ਦਾ, ਯੂਕੇ ਦੇ ਵਿੱਚ ਅਠਾਨਵੇਂ ਲੱਖ ਦਾ। ਯੂਰਪ ਦੇ ਵਿੱਚ ਇਸ ਫਿਲਮ ਨੇ ਕੁੱਲ ਇੱਕ ਕਰੋੜ ਇੱਕ ਲੱਖ ਰੁਪਏ ਕਮਾਏ ਤੇ ਰੈਸਟ ਆਫ the world ਇਸ ਫਿਲਮ ਨੇ ਹੁਣ ਤੱਕ ਸੱਠ ਕਰੋੜ ਦੀ ਕਮਾਈ ਕਰ ਲਈ ਹੈ। ਤੇ ਇਹ ਫਿਲਮ ਸਭ ਤੋਂ ਵੱਧ ਦੇਖੀ ਜਾਣ ਵਾਲੀ ਪੰਜਾਬੀ ਫਿਲਮ ਬਣ ਰਹੀ ਹੈ, ਜੋ ਸਿੱਖਾਂ ਦੇ ਇਤਿਹਾਸ ਤੇ ਬੇਸਡ ਹੈ। ਇਸ ਫਿਲਮ ਨੂੰ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਇੰਨਾ ਹੀ ਨਹੀਂ, ਇਸ ਫਿਲਮ ਨੂੰ ਪੂਰੀ ਦੁਨੀਆ ਦੇ ਵਿੱਚ ਤੇ ਇੰਟਰਨੈਸ਼ਨਲੀ ਬਹੁਤ ਸਾਰੇ ਲੋਕਾਂ ਵੱਲੋਂ ਸਪੋਰਟ ਮਿਲ ਰਿਹਾ ਹੈ। ਵਿਦੇਸ਼ਾਂ ਦੇ ਵਿੱਚ ਇਸ ਫਿਲਮ ਨੂੰ ਭਰਵਾਂ ਹੁੰਗਾਰਾ ਮਿਲਿਆ। ਗੁਰਪ੍ਰੀਤ ਘੁੱਗੀ, ਸਿੰਮੀ ਚਾਹਲ ਤੇ ਤਰਸੇਮ ਜੱਸੜ ਦੀ ਅਦਾਕਾਰੀ ਨੂੰ ਬਹੁਤ ਪਸੰਦ ਕੀਤਾ ਗਿਆ ਤੇ ਹੋਰ ਵੀ ਬਹੁਤ ਸਾਰੇ ਐਸੇ ਫਿਲਮ ਦੇ ਅੰਦਰ ਕਿਰਦਾਰ ਹੈ ਜਿਸ ਦੀ ਅਦਾਕਾਰੀ ਫੈਨਸ ਨੂੰ ਬੇਹੱਦ ਪਸੰਦ ਆਈ। ਤੁਹਾਡੀ ਇਸ ਰਿਪੋਰਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।